Punjab vigilance bureau ਨੇ ਫੂਲ ਜ਼ਿਲ੍ਹਾ ਬਠਿੰਡਾ ਵਿੱਚ ਤਾਇਨਾਤ ਇੱਕ ਮਾਲ ਪਟਵਾਰੀ ਬਲਜੀਤ ਸਿੰਘ ਨੂੰ ਚਾਰ ਹਜ਼ਾਰ ਰੁਪਏ ਦੀ ਕਥਿਤ ਰਿਸ਼ਵਤ ਦੀ ਮੰਗ ਕਰਨ ਅਤੇ ਲੈਣ ਦੇ ਦੋਸ਼ ਵਿੱਚ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਮਾਲ ਅਧਿਕਾਰੀ ਵਿਰੁੱਧ ਵਿਜੀਲੈਂਸ ਬਿਊਰੋ ਦੇ ਥਾਣਾ ਬਠਿੰਡਾ ਰੇਂਜ ਵਿੱਚ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਕੇਸ ਦਰਜ ਕੀਤਾ ਗਿਆ। ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਮਾਲ ਪਟਵਾਰੀ ਵਿਰੁੱਧ ਇਹ ਕੇਸ ਬਠਿੰਡਾ ਜ਼ਿਲ੍ਹੇ ਦੇ ਪਿੰਡ ਪਿੱਥੋਂ ਦੇ ਵਸਨੀਕ ਇਕਬਾਲ ਸਿੰਘ ਦੀ ਸ਼ਿਕਾਇਤ ਤੇ ਦਰਜ ਕੀਤਾ ਗਿਆ। ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਕੋਲ ਪਹੁੰਚ ਕੇ ਦੋਸ਼ ਲਾਇਆ ਕਿ ਉਕਤ ਪਟਵਾਰੀ ਨੇ ਆਪਣੀ ਜੱਦੀ ਜ਼ਮੀਨ ਦੀ ਵਿਰਾਸਤੀ ਇੰਤਕਾਲ ਦਰਜ ਕਰਵਾਉਣ ਬਦਲੇ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ, ਯਾਨੀ ਕਿ ਦਸ ਹਜ਼ਾਰ ਰਿਸ਼ਵਤ ਦੀ ਮੰਗ ਕੀਤੀ, ਪਰ ਸੌਦਾ ਛੇ ਹਜ਼ਾਰ ਰੁਪਏ ਦੇ ਵਿੱਚ ਤੈਅ ਹੋਇਆ। ਪਟਵਾਰੀ ਪਹਿਲਾਂ ਹੀ ਦੋ ਹਜ਼ਾਰ ਰੁਪਏ ਲੈ ਚੁੱਕਿਆ ਅਤੇ ਰਿਸ਼ਵਤ ਦਾ ਬਕਾਇਆ ਚਾਰ ਹਜ਼ਾਰ ਰੁਪਏ ਦੀ ਮੰਗ ਕਰ ਰਿਹਾ। ਬੁਲਾਰੇ ਨੇ ਅੱਗੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਟੀਮ ਨੇ ਦੋਸ਼ੀ ਪਟਵਾਰੀ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਚਾਰ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ।
ਅੱਜ ਜਿਹੜਾ ਸਾਡੇ ਕੋਲ ਕੰਪਲੇਨੈਂਟ ਇਕਬਾਲ ਸਿੰਘ ਨੇ ਕੰਪਲੇਂਟ ਕੀਤੀ ਸੀਗੀ, ਬਲਜੀਤ ਸਿੰਘ ਨਾਂ ਦਾ ਪਟਵਾਰੀ ਹੈ ਜੀ, ਜਿਹੜੇ ਫੂਲ ਪੋਸਟਡ ਹੈ। ਉਹ ਠੇਕੇ ਦੇ ਉੱਤੇ ਜਿਹੜੇ ਪਟਵਾਰੀ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਉਹ ਉਹਦੇ ਕੋਲੇ ਵਿਰਾਸਤ ਦਾ ਇੰਤਕਾਲ ਚੜ੍ਹਾਉਣ ਵਾਸਤੇ, ਦਰਜ ਕਰਾਉਣ ਵਾਸਤੇ ਅ, ਉਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਸੀ। ਇਹਦੇ ਤੋਂ ਦਸ ਹਜ਼ਾਰ ਦੀ ਕੁੱਲ ਮੰਗ ਕੀਤੀ ਸੀ, ਪਰ ਉਹਦੇ 'ਚ ਉਹਨਾਂ ਨੇ ਛੇ ਗੱਲ ਛੇ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਨੇ ਗੱਲ ਤੈਅ ਕਰ ਲਈ। ਜੇ ਦੋ ਹਜ਼ਾਰ ਕੱਲ੍ਹ ਲੈ ਲਿਆ ਸੀ ਤੋਂ ਅੱਜ ਜਿਹੜਾ ਸਾਡੇ ਕੋਲ ਉਹਨਾਂ ਨੇ ਕੰਪਲੇਂਟ ਕੀਤੀ ਵੀ ਚਾਰ ਹਜ਼ਾਰ ਰੁਪਏ ਹੋਰ ਮੰਗ ਰਿਹਾ ਸਾਡੇ ਤੋਂ ਪਟਵਾਰੀ, ਤਾਂ ਉਹਦੇ 'ਚ ਸਾਡੇ ਟੀਮ ਨੇ ਜਿਹੜਾ ਉੱਥੇ ਰੇਡ ਕੀਤਾ, ਉਹਦੇ 'ਚ ਜਿਹੜੀ ਉਹਦੇ ਤੋਂ ਚਾਰ ਹਜ਼ਾਰ ਦੀ ਰੈੱਡ ਹੈਂਡਡ ਰਿਕਵਰੀ ਹੋਈ ਹੈ ਬਲਜੀਤ ਸਿੰਘ ਪਟਵਾਰੀ ਤੋਂ।
ਇਹ ਠੇਕੇ ਤੇ ਰੱਖਿਆ ਸੀ? ਇਹ ਠੇਕੇ ਵਾਲਾ ਜੀ?
ਠੇਕੇ ਵਾਲਾ ਪਟਵਾਰੀ ਹੈ। ਦਸ ਤਰੀਕ, ਇਹ ਜਿਹੜੀ ਇਕੱਤੀ ਤਰੀਕ, ਇਕੱਤੀ ਮਾਰਚ ਨੂੰ ਇਹਦਾ ਠੇਕਾ ਖਤਮ ਹੋ ਰਿਹਾ ਜੀ। ਇਸ
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ?
ਇਹਦੇ ਖਿਲਾਫ ਮੁਕੱਦਮਾ ਦਰਜ ਕਰ ਕਰਕੇ ਅਸੀਂ ਇੱਥੋਂ ਚੱਲੇ ਸੀਗੇ। ਮੁਕੱਦਮੇ ਦੇ ਵਿੱਚ ਕਾਰ ਉਹਦੇ ਖਿਲਾਫ ਕਾਰਵਾਈ ਹੋ ਰਹੀ ਹੈ ਜੀ, ਉਹਦਾ ਅਰੈਸਟ ਕਰ ਲਿਆ ਮੌਕੇ ਤੋਂ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਜੀ ਉਹਦੇ ਤੇ?
ਪਹਿਲਾਂ ਅਜੇ ਵੈਰੀਫਾਈ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਹੋਰ ਵੀ ਸਾਥੀ ਹੋਇਆ ਨਾ ਕਿ ਇਕੱਲਾ ਪਟਵਾਰੀ?
ਇਕੱਲਾ ਪਟਵਾਰੀ ਹੈ ਜੀ।
Subscribe to One India channel and never miss an update.